ਹੜ੍ਹ ਦੀ ਚਪੇਟ ਦੇ ਵਿੱਚ ਪੰਜਾਬ ਅਤੇ ਪੰਜਾਬ ਸਰਕਾਰ ਦੇ ਵੱਲੋਂ ਲਗਾਤਾਰ ਇੱਕ ਪਰਟੀਕੂਲਰ ਰਾਸ਼ੀ ਮੰਗੀ ਜਾ ਰਹੀ ਹੈ, ਜਿਸ ਦੇ ਵਿੱਚ ਸੱਠ ਹਜ਼ਾਰ ਕਰੋੜ ਦਾ ਜ਼ਿਕਰ ਆਉਂਦਾ ਹੈ। ਉਹ ਸੱਠ ਹਜ਼ਾਰ ਕਰੋੜ ਕਿੱਥੋਂ ਆਇਆ, ਕਿਵੇਂ ਆਇਆ, ਇਹਦੇ ਬਾਰੇ ਬਹੁਤ ਸਾਰੇ ਤਰਕ ਹੋ ਚੁੱਕੇ ਹੈ। ਪਰ BJP ਦੇ ਵੱਲੋਂ ਦੁਬਾਰਾ ਇੱਕ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕੀਤਾ ਗਿਆ। ਉਸ ਪ੍ਰੈਸ ਕਾਨਫਰੰਸ ਦੇ ਵਿੱਚ ਜਿੱਥੇ BJP ਦੇ ਬਾਕੀ ਲੀਡਰ ਮੌਜੂਦ ਰਹੇ, ਉੱਥੇ ਹੀ RP Singh ਵੀ ਮੌਜੂਦ ਰਹੇ ਔਰ RP Singh ਨੇ ਬੜੇ ਸਿੱਧੇ ਸ਼ਬਦਾਂ ਦੇ ਵਿੱਚ ਇਸ ਰਾਸ਼ੀ ਦੀ ਜਾਂ ਆਮ ਆਦਮੀ ਪਾਰਟੀ ਦੇ ਬਿਆਨਾਂ ਦੀ, ਤਜਵੀਜ਼ਾਂ ਦੀ ਨਿਖੇਧੀ ਕੀਤੀ ਹੈ। BJP ਲੀਡਰ ਤਾਂ ਇੱਥੋਂ ਤੱਕ ਕਹਿ ਗਏ ਕਿ ਇਹ ਲੀਡਰ ਬੜੇ ਬੇਸ਼ਰਮ ਤੇ ਢੀਠ ਨੇ। ਹੈਰਾਨੀ ਦੀ ਗੱਲ ਹੈ ਕਿ ਔਨ ਕੈਮਰਾ ਨੈਸ਼ਨਲ ਮੀਡੀਆ ਦੇ ਸਾਹਮਣੇ ਇਸ ਤਰ੍ਹਾਂ ਦੀ ਸ਼ਬਦਾਵਲੀ ਦਾ ਇਸਤੇਮਾਲ ਕੀਤਾ ਗਿਆ। ਹਾਲਾਂਕਿ ਸਿਆਸੀ ਕਾਊਂਟਰ ਪਾਰਟ ਨੇ, ਪਰ ਇਸ ਦੇ ਬਾਵਜੂਦ ਵੀ ਇਸ ਤਰ੍ਹਾਂ ਦੀ ਸ਼ਬਦਾਵਲੀ ਜਿਹੜੀ ਹੈ ਉਹ ਬੋਲਣੀ ਉਚਿਤ ਹੈ ਜਾਂ ਨਹੀਂ, ਇਹ ਖੈਰ ਸੀਨੀਅਰ ਸਿਆਸੀ ਲੀਡਰ ਬਿਹਤਰ ਜਾਣਦੇ ਹੋ ਸਕਦੇ ਨੇ, ਪਰ ਇਸ ਤਰ੍ਹਾਂ ਦਾ ਰਵੱਈਆ ਇਸਤੇਮਾਲ ਕੀਤਾ ਗਿਆ, ਇਸ ਤਰ੍ਹਾਂ ਦੀ ਸ਼ਬਦਾਵਲੀ ਦਾ ਇਸਤੇਮਾਲ ਕੀਤਾ ਗਿਆ, ਜਿਸ ਤੋਂ ਬਾਅਦ ਹੈਰਾਨੀ ਹੁੰਦੀ ਹੈ ਸੁਣ ਕੇ ਵੀ। ਪਰ ਸੱਠ ਹਜ਼ਾਰ ਕਰੋੜ ਰੁਪਏ ਦਾ ਮੁੱਦਾ, ਹਾਲਾਂਕਿ ਜਿੱਥੇ ਆਮ ਆਦਮੀ ਪਾਰਟੀ ਦੇ ਲੀਡਰ ਕੁਲਦੀਪ ਸਿੰਘ ਧਾਲੀਵਾਲ ਆਪਣੇ ਖੇਤਰ ਵਾਸਤੇ, ਆਪਣੇ ਹਲਕੇ ਵਾਸਤੇ, ਅਜਨਾਲੇ ਵਾਸਤੇ ਹੀ ਦੋ ਹਜ਼ਾਰ ਕਰੋੜ ਮੰਗ ਰਹੇ ਹੈ ਔਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਮਹਿਜ਼ ਸੋਲਾਂ ਸੌ ਕਰੋੜ ਰੁਪਈਆ ਦੇ ਕੇ ਗਏ ਨੇ। ਹਾਲਾਂਕਿ ਉਹਨਾਂ ਨੇ ਕਿਹਾ ਕਿ ਇਹ ਫਸਟ ਏਡ ਦੇ ਤੌਰ ਤੇ ਇਸਤੇਮਾਲ ਕੀਤਾ ਜਾ ਸਕਦਾ ਤੇ ਇਵੈਂਚੁਅਲੀ ਹੋਰ ਵੀ ਪੈਸਾ ਮੁਹੱਈਆ ਕਰਵਾਇਆ ਜਾ ਸਕਦਾ ਹੈ। ਪਰ ਦੂਸਰੇ ਪਾਸੇ ਇਸ ਪ੍ਰੈਸ ਕਾਨਫਰੰਸ ਨੇ ਬਹੁਤ ਸਾਰੇ ਵੱਖਰੇ ਵਿਵਾਦ ਹੁਣ ਸ਼ੁਰੂ ਕਰ ਦਿੱਤੇ ਆ। ਕੀ ਕੁਝ ਬੋਲੇ ਆ BJP ਲੀਡਰ, ਆਓ ਸੁਣ ਲੈਂਦੇ ਹਾਂ।
ਕੋਈ ਇੱਕ ਸਰਕਾਰ ਨਹੀਂ ਕਹਿ ਸਕਦੀ ਔਰ ਪੰਜਾਬ ਦੀ ਸਰਕਾਰ ਵੀ ਨਹੀਂ ਕਹਿ ਸਕਦੀ ਕਿ ਕਦੀ ਵੀ ਕੋਈ ਇੱਕ ਪੈਸਾ ਵੀ ਜੀਐਸਟੀ ਦਾ ਰੋਕਾ ਗਿਆ। ਸਰੀਰ ਸਾਹਿਬ ਨੇ ਹੁਣੇ ਥੋੜੇ ਦਿਨ ਪਹਿਲੇ ਮੈंने ਪ੍ਰੈਸ ਕਾਨਫਰੰਸ ਦਿੱਤਾ, ਮੈਂ ਚਾਹਾਂਗਾ ਸਰੀਰ ਸਾਹਿਬ ਉੱਤੇ ਥੋੜਾ ਹੋਰ ਜਾਣਕਾਰੀ ਵੀ ਦਾਂਗੇ ਤੁਹਾਨੂੰ ਕਿ ਜਿਹੜੇ ਝੂਠ ਦਾ ਪੁਲਿੰਦਾ ਬੰਦੇ ਨੇ ਕਿ ਅਸੀਂ ਸੈਂਟਰ ਨੇ ਜੀਐਸਟੀ ਦਾ ਕੋਈ ਪੈਸਾ ਇਹਨਾਂ ਨੂੰ ਦੇਣਾ ਹੈ, ਉਹ ਨਿਰਾਧਾਰ ਹੈ, ਝੂਠ ਹੈ। ਸਰੀਰ ਸਾਹਿਬ, ਇੱਕ ਮਿੰਟ, ਮੈਂ ਚਾਹਾਂਗਾ ਤੁਸੀਂ ਉਹ ਗੱਲ ਦੱਸੋ ਜ਼ਰੂਰ ਕਿ ਡਿਟੇਲਿੰਗ ਦੱਸ ਦਿਓ।
ਮੈਂ ਅੱਗੇ ਆਪਾਂ ਲਾਸਟ ਵੀਕ ਵੀ ਇਸ ਇਸ਼ੂ ਨੂੰ ਡਿਸਕਸ ਕੀਤਾ ਸੀਗਾ, ਲੇਕਿਨ ਕਈ ਵਾਰੀ ਕੁਝ ਲੋਕ ਇੰਨੇ ਕੁ ਢੀਠ ਔਰ ਬੇਸ਼ਰਮ ਹੁੰਦੇ ਨੇ ਕਿ ਝੂਠ ਨੂੰ ਵੀ ਬਾਰ-ਬਾਰ ਬੋਲਦੇ ਨੇ। ਮਤਲਬ ਪੂਰੇ ਡਿਟੇਲ ਦੇਣ ਦੇ ਬਾਅਦ ਵੀ, ਜਿਵੇਂ ਮੈਂ ਦੱਸਿਆ ਸੀ ਤੁਹਾਨੂੰ ਸਾਰਿਆਂ ਨੂੰ ਕਿ ਵੀ ਸਾਰਾ ਜਿਹੜਾ ਪੇਮੈਂਟ ਜਿਹੜੀ ਹੈਗੀ ਸਾਡੀ, ਉਹ ਜਾ ਚੁੱਕੀ ਹੈ ਇਹਨਾਂ ਨੂੰ, ਜਿਹੜਾ ਵੀ ਇਕਵੰਜਾ ਹਜ਼ਾਰ ਕਰੋੜ ਰੁਪਏ ਬਣਦਾ ਸੀਗਾ। ਔਰ ਉਸ ਦੇ ਬਾਅਦ ਵੀ ਜਿਹੜਾ ਹੈਗਾ ਵਾ, ਇਹ ਹਜੇ ਤੱਕ ਉਹ ਝੂਠ ਪਰੋਸਣ ਤੋਂ ਬਾਜ ਨਹੀਂ ਆ ਰਹੇ। ਔਰ ਜਿਹੜੇ ਇੱਕ ਚੀਜ਼ ਮੈਂ ਹੋਰ ਦੱਸ ਦਿਆਂ, ਸਟੇਟ ਗਵਰਨਮੈਂਟ ਇੱਕ ਹੋਰ ਜਿਹੜਾ ਮੂਰਖ ਬਣਾਉਣ ਦੀ ਕੋਸ਼ਿਸ਼ ਕਰ ਰਹੀ ਕਿ ਜੀਐਸਟੀ ਦੇ ਨਾਲ ਸਾਨੂੰ ਘਾਟਾ ਹੋਏਗਾ। ਔਰ ਇੱਕ ਹੋਰ ਬੜੀ ਟਰਮੀਨੋਲੋਜੀ ਯੂਜ਼ ਕਰਦੇ ਜੀ ਕਿ ਸਾਡਾ ਹੀ ਪੈਸਾ ਹੈ। ਦੇਸ਼ ਕਿਹਦਾ ਹੈ? ਦੇਸ਼ ਕਿਹਦਾ ਹੈ? ਉਹ ਤੁਹਾਡਾ ਨਹੀਂਗਾ ਜਾਂ ਮੇਰਾ ਨਹੀਂਗਾ?
ਸੜਕਾਂ ਕਿਹਦੀਆਂ ਬਣਦੀਆਂ ਨੇ?
ਔਰ ਫਿਰ ਇੱਕ ਚੀਜ਼ ਹੋਰ ਮੈਂ ਦੱਸ ਦਿਆਂ, ਇਹਦੇ ਨਾਲ ਜੇ ਦੇਸ਼ ਦੀ ਇਕਨੋਮੀ ਨੂੰ ਬੂਸਟ ਮਿਲੇਗਾ ਤੇ ਆਟੋਮੈਟਿਕਲੀ ਪੰਜਾਬ ਦੀ ਇਕਨੋਮੀ ਨੂੰ ਬੂਸਟ ਮਿਲੇਗਾ। ਔਰ ਮੈਂ ਅੱਜ ਫੇਰ ਸਪਸ਼ਟ ਕਰ ਦਿਆਂ, ਕੇਂਦਰ ਵੱਲ ਇੱਕ ਨਿੱਕਾ ਰੁਪਈਆ ਵੀ ਪੰਜਾਬ ਸਰਕਾਰ ਦਾ ਕੋਈ ਜੀਐਸਟੀ ਪੈਂਡਿੰਗ ਨਹੀਂ ਹੈਗਾ। ਹੁਣ ਇਹ ਤੇ ਉਹ ਇੱਕ ਪੰਜਾਬੀ ਦੀ ਕਹਾਵਤ ਹੈ ਨਾ, ਜੇ ਭੂਆ ਦੇ ਮੁੱਛਾਂ ਹੁੰਦੀਆਂ ਤੇ ਫੁੱਫੜ ਹੁੰਦਾ। ਸੋ ਉਹ ਸੋ ਸੋ ਹਿਸਾਬ ਹੈ ਭਗਵੰਤ ਮਾਨ ਸਰਕਾਰ ਦਾ ਹੈ ਕਿ ਜੀਐਸਟੀ ਲਾਗੂ ਨਾ ਹੁੰਦੀ ਤੇ ਸਾਡਾ ਇਹ ਹੁੰਦਾ। ਤੇ ਵੀ ਹੁਣ ਭੂਆ ਨੂੰ ਫੁੱਫੜ ਤੇ ਅਸੀਂ ਬਣਾ ਨਹੀਂ ਸਕਦੇ।
अ, सर, दो सवाल है राहुल गांधी पर हैं। अ, कल राहुल गांधी गुरदासपुर में थे, अमित मालवीय साहब ने ट्वीट भी किया है और बोला है कि अ, वो जबरदस्ती घुसने की कोशिश कर रहे थे, कन्फ्रंटेशन भी हुआ। दूसरा, अ, उनको सिरोपा दिया गया था, उसके ऊपर भी एसजीपीसी ने रिएक्ट किया है और बोला इन्वेस्टिगेशन होनी चाहिए because of the nineteen eighty four. क्या बोला?
I expected questions on G S T today, uh, but since you have broached the issue, uh, I don't know what the first part, what confrontation happened on the ground. I'm not aware of it. But yes, I have, I have heard about the Siropa part.